ਸਾਡੇ YouTube channel Smila tutorial 'ਚ ਤੁਹਾਡਾ ਸਵਾਗਤ ਹੈ। ਮੈਂ brij_raj, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ Computer Science, ਜਮਾਤ ਗਿਆਰ੍ਹਵੀਂ, ਪਾਠ ਪੰਜ, ਡਾਟਾਬੇਸ ਮੈਨੇਜਮੈਂਟ ਸਿਸਟਮ ਦੀਆਂ ਮੂਲ ਧਾਰਨਾਵਾਂ ਬਾਰੇ ਜਾਣ ਪਛਾਣ ਵਿੱਚ ਇਸ ਪਾਠ ਦੇ ਬਹੁਪਸੰਦੀ ਪ੍ਰਸ਼ਨ, ਖਾਲੀ ਥਾਵਾਂ ਭਰੋ ਅਤੇ ਪੂਰੇ ਨਾਂ ਲਿਖੋ ਪੜ੍ਹਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ D B M S ਜਿਹੜਾ ਹੈ, ਡਾਟਾਬੇਸ ਮੈਨੇਜਮੈਂਟ ਸਿਸਟਮ ਜਿਹੜਾ ਹੈ, ਇੱਕ ਬੈਕ ਐਂਡ ਸੌਫਟਵੇਅਰ ਹੈ। ਦੋ ਤਰ੍ਹਾਂ ਦੇ ਸੌਫਟਵੇਅਰ ਹੁੰਦੇ ਨੇ, ਇੱਕ ਹੁੰਦਾ ਫਰੰਟ ਐਂਡ, ਇੱਕ ਹੁੰਦਾ ਬੈਕ ਐਂਡ। ਜਿਵੇਂ ਕਿ ਤੁਸੀਂ H T M L ਪੜ੍ਹੀ ਹੈ ਦਸਵੀਂ ਜਮਾਤ 'ਚ, ਤੁਹਾਨੂੰ ਇੱਕ ਫਾਰਮ ਟੌਪਿਕ ਹੁੰਦਾ ਸੀ ਜਿਸ 'ਚ ਆਪਾਂ text box, radio button, check box, text area ਆਦਿ ਜਾਂ ਸਬਮਿਟ ਬਟਨ, ਰੀਸੈਟ ਬਟਨ ਬਣਾਉਂਦੇ ਸੀ। ਇੱਕ ਜਦੋਂ ਫਾਰਮ ਤਿਆਰ ਹੋ ਜਾਂਦਾ ਹੈ, ਫਾਰਮ 'ਚ ਆਪਾਂ ਡਾਟਾ ਭਰ ਦਿੱਤਾ। ਜਿਵੇਂ ਕਿ ਤੁਸੀਂ ਸੋਸ਼ਲ ਮੀਡੀਆ 'ਤੇ ਵੀ ਆਪਣਾ ਕੋਈ ਅਕਾਊਂਟ ਬਣਾਉਂਦੇ ਹੋ, ਚਾਹੇ ਫੇਸਬੁੱਕ ਹੈ, ਇੰਸਟਾਗ੍ਰਾਮ ਹੈ, ਫਾਰਮ ਭਰਦੇ ਹੋ, ਡਾਟਾ ਤੁਹਾਡਾ ਸਬਮਿਟ ਹੋਣ ਤੋਂ ਬਾਅਦ ਕਿੱਥੇ ਜਾਂਦਾ ਹੈ? ਉਹ ਜਾਂਦਾ ਬੈਕ ਐਂਡ 'ਤੇ। ਤੇ ਬੈਕ ਐਂਡ ਦੇ ਲਈ ਆਪਾਂ My S Q L, M S Access, S Q L Server, Oracle ਵਰਗੇ ਸੌਫਟਵੇਅਰਾਂ ਦੀ ਵਰਤੋਂ ਕਰਦੇ ਹਾਂ। ਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ D B M S ਹੈਗਾ, ਉਹ ਇੱਕ ਬੈਕ ਐਂਡ ਸੌਫਟਵੇਅਰ ਹੈ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਹੁਪਸੰਦੀ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਕਿਹੜਾ ਨੈਟਵਰਕ ਮਾਡਲ ਪਲੈਕਸ ਸਟਰਕਚਰ ਦੇ ਰੂਪ ਵਿੱਚ ਤਿਆਰ ਕੀਤਾ ਗਿਆ ਹੈ? ਤੇ ਇਸ ਦੀ ਆਪਸ਼ਨ ਹੈ hierarchical model, network model, relational model ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਆਨਸਰ ਹੈ ਨੈਟਵਰਕ ਮਾਡਲ। ਤਿੰਨ ਤਰ੍ਹਾਂ ਦੇ ਨੈਟਵਰਕ, ਤਿੰਨ ਤਰ੍ਹਾਂ ਦੇ ਕਹਿ ਸਕਦੇ ਹਾਂ ਕਿ ਡਾਟਾ ਮਾਡਲ ਹੁੰਦੇ ਨੇ D B M S ਦੇ ਅੰਦਰ। ਇੱਕ ਹੁੰਦਾ ਹਾਇਰਾਰਕੀਕਲ, ਇਹ ਸਭ ਤੋਂ ਪੁਰਾਣਾ ਡਾਟਾ ਮਾਡਲ ਹੈ, ਇਹਦੇ 'ਚ ਡਾਟਾ ਟਰੀ ਸਟਰਕਚਰ ਦੀ ਫਾਰਮ 'ਚ ਆਉਂਦਾ ਹੈ। ਇੱਕ ਹੁੰਦਾ ਰਿਲੇਸ਼ਨਲ, ਜਿਹਦੇ 'ਚ ਡਾਟਾ ਟੇਬਲ ਦੀ ਫਾਰਮ 'ਚ ਆਉਂਦਾ ਹੈ, ਮਤਲਬ ਰੋ ਅਤੇ ਕਾਲਮਾਂ ਦੀ ਫਾਰਮ 'ਚ। ਤੇ ਤੀਜਾ ਜਿਹਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ, ਨੈਟਵਰਕ ਮਾਡਲ, ਇਹਦੇ ਵਿੱਚ ਪਲੈਕਸ ਸਟਰਕਚਰ ਜਾਂ ਗ੍ਰਾਫ ਵਰਤਿਆ ਜਾਂਦਾ ਹੈ ਨੋਡਸ ਨੂੰ ਆਪਸ ਵਿੱਚ ਜੋੜਨ ਲਈ। ਨੰਬਰ ਦੋ, ਹੇਠਾਂ ਦਿੱਤੀਆਂ ਟਰਮਸ ਵਿੱਚੋਂ ਕਿਹੜਾ ਇੱਕ ਟੇਬਲ ਵਿਚਲੇ ਕਾਲਮ ਦੇ ਨਾਮ ਨੂੰ ਦਰਸਾਉਂਦਾ ਹੈ? ਤੇ ਤੁਹਾਨੂੰ ਦੱਸਿਆ ਕਿ ਕਾਲਮ ਰੋ ਤੇ ਕਾਲਮਾਂ ਦਾ ਬਣਿਆ ਹੁੰਦਾ ਹੈ, ਔਰ ਜੇ ਕਾਲਮ ਦੇ ਨਾਮ ਨੂੰ ਕੌਣ ਦਰਸਾਉਂਦਾ ਹੈ, ਜਿੱਦਾਂ ਹੈਡਿੰਗ ਹੁੰਦੇ ਆ, ਉਹਨੂੰ ਕੌਣ ਦਰਸਾਉਂਦਾ ਹੈ? ਆਪਸ਼ਨ ਹੈ ਰਿਲੇਸ਼ਨ, ਐਟਰੀਬਿਊਟ, ਡਿਗਰੀ ਜਾਂ ਟੱਪਲ। ਤਾਂ ਇਸ ਦਾ ਆਨਸਰ ਹੈ ਐਟਰੀਬਿਊਟ। ਜਿਵੇਂ ਆਪਾਂ ਇੱਕ ਟੇਬਲ ਬਣਾਇਆ ਹੈ, ਉਸ ਉੱਪਰ ਹੈਡਿੰਗ ਲਿਖਿਆ ਰੋਲ ਨੰਬਰ, ਨੇਮ ਤੇ ਕਲਾਸ, ਤੇ ਉਹਨਾਂ ਦੇ ਨੀਚੇ ਆਪਾਂ ਡਾਟਾ ਲਿਖਦੇ ਹਾਂ। ਜਿਹੜੇ ਉੱਪਰ ਆਪਾਂ ਹੈਡਿੰਗ ਲਿਖਦੇ ਹਾਂ, ਉਹਨਾਂ ਨੂੰ ਕਿਹਾ ਜਾਂਦਾ ਐਟਰੀਬਿਊਟ ਤੇ ਫੀਲਡ। ਤੇ ਇਹ ਜਿਹੜੇ ਐਟਰੀਬਿਊਟ ਤੇ ਫੀਲਡ ਹੈ, ਇਹ ਕਾਲਮ ਦੇ ਅੰਦਰ ਆਉਂਦੇ ਨੇ। ਨੰਬਰ ਤਿੰਨ, ਹੇਠਾਂ ਦਿੱਤੀਆਂ ਟਰਮਸ ਵਿੱਚੋਂ ਕਿਹੜਾ ਡਾਟਾਬੇਸ ਦਾ ਹਿੱਸਾ ਨਹੀਂ ਹੈ? ਤੇ ਕੁਝ ਨੀਚੇ ਆਪਸ਼ਨ ਹੈ, ਇਹਨਾਂ ਚੋਂ ਕਿਹਦੀ ਵਰਤੋਂ ਡਾਟਾਬੇਸ 'ਚ ਨਹੀਂ ਕੀਤੀ ਜਾਂਦੀ? ਹਾਰਡਵੇਅਰ, ਸੌਫਟਵੇਅਰ, ਨੈਟਵਰਕ ਜਾਂ ਯੂਜ਼ਰ। ਤਾਂ ਇਸ ਦਾ ਆਨਸਰ ਹੈ ਨੈਟਵਰਕ, ਕਿਉਂਕਿ ਹਾਰਡਵੇਅਰ ਫਿਜ਼ੀਕਲ ਭਾਗ ਹੁੰਦੇ ਨੇ ਕੰਪਿਊਟਰ ਦੇ, ਭੌਤਿਕ ਭਾਗ ਹੁੰਦੇ ਆ, ਵੀ ਵਰਤੇ ਜਾਂਦੇ ਆ, ਜਿਵੇਂ ਕੀਬੋਰਡ, ਮਾਊਸ। ਸੌਫਟਵੇਅਰ ਕਿਹੜੀਆਂ ਐਪਸ ਵਰਤਦੇ ਹੋ ਆਪਣੇ ਕੰਪਿਊਟਰ 'ਚ, ਇਹ ਵੀ ਵਰਤੀਆਂ ਜਾਂਦੀਆਂ। ਯੂਜ਼ਰ ਜਿਹੜਾ ਕੰਪਿਊਟਰ ਨੂੰ ਵਰਤਦਾ ਹੈ, ਤੇ ਜਿਹੜਾ ਨੈਟਵਰਕ ਹੈ, ਇਹ D B M S ਦਾ ਭਾਗ ਨਹੀਂ ਹੈ, ਜਦਕਿ ਹਾਰਡਵੇਅਰ, ਸੌਫਟਵੇਅਰ ਤੇ ਯੂਜ਼ਰ ਨੈਟਵਰਕ ਦਾ ਭਾਗ ਨਹੀਂ।
ਨੰਬਰ ਚਾਰ, ਡਾਟਾਬੇਸ ਦਾ ਪ੍ਰਬੰਧਨ ਕਰਨ ਲਈ ਕੌਣ ਜ਼ਿੰਮੇਵਾਰ ਹੈ? ਕਿ ਪੂਰੀ ਡਾਟਾਬੇਸ ਦੀ ਮੈਨੇਜਮੈਂਟ ਕੌਣ ਕਰਦਾ ਹੈ? ਆਪਸ਼ਨ ਹੈ end user, system programmer, database administrator ਜਾਂ ਡਾਟਾ ਮਾਡਲਰ। ਤੇ ਇਸ ਦਾ ਆਨਸਰ ਹੈ ਡਾਟਾਬੇਸ ਐਡਮਿਨਿਸਟ੍ਰੇਟਰ। ਇਹਨੂੰ ਡੀ ਬੀ ਏ ਵੀ ਕਿਹਾ ਜਾਂਦਾ ਹੈ। ਡੀ ਬੀ ਏ ਇੱਕ ਉਹ ਪਰਸਨ ਹੁੰਦਾ ਹੈ ਜਿਹੜਾ ਪੂਰੇ ਡਾਟਾਬੇਸ ਦੇ ਪ੍ਰਬੰਧਨ ਲਈ ਜ਼ਿੰਮੇਵਾਰ ਹੈ। ਡਾਟਾਬੇਸ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਨਾ, ਐਕੂਰੇਸੀ, ਇੰਟੀਗ੍ਰਿਟੀ ਪ੍ਰਦਾਨ ਕਰਨਾ, ਇਹ ਸਾਰਾ ਡੀ ਬੀ ਏ ਦਾ ਕੰਮ ਹੁੰਦਾ ਹੈ। ਨੰਬਰ ਪੰਜ, ਇੱਕ ਸੰਗਠਿਤ ਜਾਂ ਵਰਗੀਕ੍ਰਿਤ ਡਾਟਾ ਨੂੰ ਕੀ ਕਿਹਾ ਜਾਂਦਾ ਹੈ? ਇਸ ਦੇ ਆਪਸ਼ਨ ਹੈ ਸੂਚਨਾ, ਟੇਬਲ, ਰਿਜ਼ਲਟ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਆਨਸਰ ਆਏਗਾ ਸੂਚਨਾ। ਸੂਚਨਾ ਨੂੰ ਇਨਫੋਰਮੇਸ਼ਨ ਵੀ ਕਿਹਾ ਜਾਂਦਾ ਹੈ। ਜਦੋਂ ਆਪਾਂ ਕੰਪਿਊਟਰ ਨੂੰ ਕੁਝ ਵੀ ਇਨਪੁਟ ਦਿੰਦੇ ਹਾਂ, ਉਸ ਨੂੰ ਡਾਟਾ ਕਿਹਾ ਜਾਂਦਾ ਹੈ। ਡਾਟਾ ਦਾ ਕੋਈ ਰੂਪ ਨਹੀਂ ਹੁੰਦਾ, ਮਤਲਬ ਡਾਟਾ ਦਾ ਕੋਈ ਕੰਮ ਨਹੀਂ ਹੁੰਦਾ ਜਦ ਤੱਕ ਉਸ ਦੀ ਪ੍ਰੋਸੈਸਿੰਗ ਨਾ ਹੋਵੇ। ਤੇ ਪ੍ਰੋਸੈਸਿੰਗ ਹੋਣ ਤੋਂ ਬਾਅਦ ਡਾਟਾ ਦੀ ਇਨਫੋਰਮੇਸ਼ਨ ਜਾਂ ਸੂਚਨਾ ਤਿਆਰ ਹੁੰਦੀ ਹੈ। ਤੇ ਕਹਿ ਸਕਦੇ ਹਾਂ ਕਿ ਸੰਗਠਿਤ ਜਾਂ ਵਰਗੀਕ੍ਰਿਤ ਡਾਟਾ ਨੂੰ ਸੂਚਨਾ ਕਿਹਾ ਜਾਂਦਾ ਹੈ। ਤੇ ਪਹਿਲਾ ਹੈ, ਡੈਸ਼ ਸਿਸਟਮ ਤੱਥਾਂ ਨੂੰ ਮੈਨੂਅਲ ਤਰੀਕੇ ਨਾਲ ਸਟੋਰ ਕਰਨ ਲਈ ਪੁਰਾਤਨ ਤਰੀਕੇ ਸਨ। ਤੇ ਇਸ ਦਾ ਆਨਸਰ ਹੈ ਫਾਈਲ ਆਧਾਰਿਤ। ਅੱਜ ਕੱਲ੍ਹ ਤੇ D B M S ਦੀ ਵਰਤੋਂ ਹੁੰਦੀ ਹੈ, ਲੇਕਿਨ ਪਹਿਲਾਂ ਫਾਈਲ ਆਧਾਰਿਤ ਸਿਸਟਮ ਦੀ ਵਰਤੋਂ ਹੁੰਦੀ ਸੀ। ਇਹ 'ਚ ਮੈਨੂਅਲ ਤਰੀਕੇ ਨਾਲ ਕੰਪਿਊਟਰ 'ਚ ਡਾਟਾ ਸਟੋਰ ਕੀਤਾ ਜਾਂਦਾ ਸੀ, ਜਿਹਦੇ ਨਾਲ ਡੁਪਲੀਕੇਸੀ ਵੱਧਦੀ ਹੀ, ਸਟੋਰੇਜ ਵੀ ਜ਼ਿਆਦਾ ਲੱਗਦੀ ਸੀ ਤੇ ਸਿਸਟਮ 'ਤੇ ਕੰਮ ਕਰਨਾ ਵੀ ਮੁਸ਼ਕਲ ਸੀ। ਤੇ ਜਿਸ ਕਰਕੇ ਜਿਹੜਾ D B M S ਹੈ ਉਹ ਹੋਂਦ ਵਿੱਚ ਆਇਆ। ਨੰਬਰ ਦੋ, ਡੈਸ਼ ਨੂੰ ਡਾਟਾਬੇਸ ਦੀ ਇੱਕ ਲੌਜੀਕਲ ਬਣਤਰ ਵਜੋਂ ਜਾਣਿਆ ਜਾ ਸਕਦਾ ਹੈ। ਤਾਂ ਇਸ ਦਾ ਆਨਸਰ ਹੈ ਡਾਟਾ ਮਾਡਲ। ਪਿੱਛੇ ਤੁਹਾਨੂੰ M C Q 'ਚ ਵੀ ਪੜ੍ਹਾਇਆ ਹੈ ਕਿ ਡਾਟਾ ਮਾਡਲ ਦਾ ਮਤਲਬ ਹੁੰਦਾ ਹੈ ਕਿ ਕਿਸੇ ਵੀ ਡਾਟਾਬੇਸ ਦੀ ਲੌਜੀਕਲ ਬਣਤਰ ਜਾਂ ਲੌਜੀਕਲ ਲੇਆਊਟ। ਤੇ ਦੱਸਿਆ ਸੀ ਕਿ ਡਾਟਾ ਮਾਡਲ ਤਿੰਨ ਤਰ੍ਹਾਂ ਦੇ ਹੁੰਦੇ ਨੇ, ਹਾਇਰਾਰਕੀਕਲ, ਨੈਟਵਰਕ ਤੇ ਰਿਲੇਸ਼ਨਲ। ਨੰਬਰ ਤਿੰਨ, ਇੱਕ ਟੇਬਲ ਵਿੱਚ ਮੌਜੂਦ ਰਿਕਾਰਡਾਂ ਦੀ ਸੰਖਿਆ ਨੂੰ ਉਸ ਟੇਬਲ ਦੀ ਡੈਸ਼ ਵਜੋਂ ਜਾਣਿਆ ਜਾਂਦਾ ਹੈ। ਇਸ ਦਾ ਆਨਸਰ ਹੈ ਕਾਰਡੀਨੈਲਿਟੀ। ਜਿਹੜਾ ਟੇਬਲ ਹੈ, ਰਿਲੇਸ਼ਨ ਹੈ, ਉਹਦੇ 'ਚ ਜਿਹੜੀ ਰੋਜ਼ ਹੁੰਦੀਆਂ ਉਹਨਾਂ ਦੇ ਅੰਦਰ ਰਿਕਾਰਡਸ ਆਉਂਦੇ ਨੇ ਤੇ ਉਸ ਟੇਬਲ 'ਚ ਤੁਸੀਂ ਕਿੰਨੇ ਬੱਚਿਆਂ ਦਾ ਤੇ ਕਿੰਨੇ ਲੋਕਾਂ ਦਾ ਡਾਟਾ ਐਂਟਰ ਕੀਤਾ ਹੈ, ਉਹ ਰੋਜ਼ ਦੀ ਗਿਣਤੀ ਜਿਹੜੀ ਹੈ ਉਹਨੂੰ ਕਾਰਡੀਨੈਲਿਟੀ ਕਿਹਾ ਜਾਂਦਾ ਹੈ। ਤੇ ਹੈਡਿੰਗ ਰੋ ਨੂੰ ਆਪਾਂ ਨਹੀਂ ਗਿਣਨਾ, ਕਿਉਂਕਿ ਉਹ ਸਾਡੇ ਐਟਰੀਬਿਊਟ ਜਾਂ ਫੀਲਡ ਹੁੰਦੇ ਨੇ ਜਿਹੜੇ ਹੈਡਿੰਗ ਹੁੰਦੇ ਨੇ। ਨੰਬਰ ਚਾਰ, ਡੈਸ਼ ਕੀ ਕਿਸੇ ਖਾਸ ਕਾਲਮ ਵਿੱਚ ਸਾਰੇ ਰਿਕਾਰਡਾਂ ਨੂੰ ਵਿਲੱਖਣ ਰੂਪ ਵਿੱਚ ਰੱਖਣ ਦੀ ਇਜਾਜ਼ਤ ਦਿੰਦੀ ਹੈ। ਇਸ ਦਾ ਆਨਸਰ ਹੈ ਪ੍ਰਾਇਮਰੀ ਕੀ। D B M S 'ਚ ਕੀ ਵਰਤੀ ਜਾਂਦੀ ਹੈ ਜਿਹਨੂੰ ਕਿਹਾ ਜਾਂਦਾ ਪ੍ਰਾਇਮਰੀ ਕੀ? ਤੇ ਜਿਹੜੇ ਕਾਲਮ ਤੇ ਪ੍ਰਾਇਮਰੀ ਕੀ ਲਗਾਈ ਜਾਂਦੀ ਹੈ ਉਹਨੂੰ ਆਪਾਂ ਪ੍ਰਾਈਮ ਐਟਰੀਬਿਊਟ ਜਾਂ ਪ੍ਰਾਇਮਰੀ ਐਟਰੀਬਿਊਟ ਕਹਿ ਸਕਦੇ ਹਾਂ। ਤੇ ਜਿਹੜੇ ਕਾਲਮ ਤੇ ਤੁਸੀਂ ਪ੍ਰਾਇਮਰੀ ਕੀ ਲਗਾ ਦਿੰਦੇ ਹੋ, ਉਹਦੇ 'ਚ ਆਪਾਂ ਡੁਪਲੀਕੇਟ ਵੈਲਿਊ ਦਾਖਲ ਨਹੀਂ ਕਰ ਸਕਦੇ ਤੇ ਉਹਦੇ ਨਾਲ ਨਾਲ ਉਹਨੂੰ ਨਲ ਵੀ ਨਹੀਂ ਰੱਖ ਸਕਦੇ, ਮਤਲਬ ਖਾਲੀ ਵੀ ਨਹੀਂ ਰੱਖ ਸਕਦੇ। ਤੇ ਜਿਹੜੀ ਪ੍ਰਾਇਮਰੀ ਕੀ ਹੈ ਬੜੇ ਧਿਆਨ ਨਾਲ ਲਗਾਉਣੀ ਹੈ, ਜਿਵੇਂ ਕਿ ਰੋਲ ਨੰਬਰ ਤੇ ਪ੍ਰਾਇਮਰੀ ਕੀ ਲਗਾਈ ਜਾ ਸਕਦੀ ਹੈ, ਆਧਾਰ ਕਾਰਡ ਤੇ ਲਗਾਈ ਜਾ ਸਕਦੀ ਹੈ, ਰਜਿਸਟ੍ਰੇਸ਼ਨ ਨੰਬਰ ਤੇ ਲਗਾਈ ਜਾ ਸਕਦੀ ਹੈ, ਬੋਰਡ ਤੇ ਰੋਲ ਨੰਬਰ ਤੇ ਲਗਾਈ ਜਾ ਸਕਦੀ ਹੈ, ਨੇਮ ਤੇ ਨਹੀਂ ਲਗਾਈ ਜਾ ਸਕਦੀ, ਕਲਾਸ ਤੇ ਨਹੀਂ ਲਗਾਈ ਜਾ ਸਕਦੀ। ਕਿਉਂ? ਕਿਉਂਕਿ ਨੇਮ ਦੋ ਬੱਚਿਆਂ ਦਾ ਸੇਮ ਹੋ ਸਕਦਾ ਹੈ, ਕਲਾਸ ਵੀ ਸੇਮ ਹੁੰਦੀ ਹੈ। ਸੋ ਇਸ ਕਰਕੇ ਪ੍ਰਾਇਮਰੀ ਕੀ ਹਮੇਸ਼ਾ ਉਸ ਫੀਲਡ ਤੇ ਲਗਾਉਣੀ ਹੈ ਜਿਹੜੀ ਦੋ ਜਾਣਿਆਂ ਦੀ ਕਦੇ ਵੀ ਕਾਮਨ ਨਾ ਹੋਵੇ।
ਨੰਬਰ ਪੰਜ, ਡੈਸ਼ ਇੱਕ ਆਮ ਭਾਸ਼ਾ ਹੈ ਜੋ ਇੱਕ ਡਾਟਾਬੇਸ ਡਾਟਾਬੇਸ ਵਿੱਚ ਸਟੋਰੇਜ ਗਰੁੱਪਸ, ਵੱਖ-ਵੱਖ ਢਾਂਚੇ ਅਤੇ ਆਬਜੈਕਟਾਂ ਨੂੰ ਪਰਿਭਾਸ਼ਿਤ ਕਰਨ ਲਈ ਕਮਾਂਡਸ ਪ੍ਰਦਾਨ ਕਰਦੀ ਹੈ। ਤੇ ਇਸ ਦਾ ਆਨਸਰ ਹੈ S Q L। S Q L ਇੱਕ ਪ੍ਰੋਗਰਾਮਿੰਗ ਭਾਸ਼ਾ ਹੈ ਜਿਹੜੀ D B M S ਦੇ ਵਿੱਚ ਵਰਤੀ ਜਾਂਦੀ ਹੈ, ਇੱਕ ਸਟੈਂਡਰਡਾਈਜ਼ ਲੈਂਗੁਏਜ ਹੈਗੀ ਹੈ ਤੇ ਇਹਦੇ ਵਿੱਚ ਕੁਐਰੀਜ਼ ਹੁੰਦੀਆਂ ਜਿਹਦੀ ਮਦਦ ਨਾਲ ਆਪਾਂ ਡਾਟਾਬੇਸ ਨੂੰ ਐਕਸੈਸ ਕਰ ਸਕਦੇ ਹਾਂ। ਤੇ S Q L ਦਾ ਪੂਰਾ ਨਾਮ ਹੁੰਦਾ ਹੈ ਸਟਰਕਚਰਡ ਕੁਐਰੀ ਲੈਂਗੁਏਜ। ਹੇਠ ਲਿਖੇ ਸ਼ਬਦਾਂ ਦੇ ਪੂਰੇ ਨਾਮ ਲਿਖੋ। ਪਹਿਲਾ ਹੈ R D B M S। ਇਸ ਦਾ ਪੂਰਾ ਨਾਮ ਹੈ relational database management system. Relational database management system ਉਹ ਡਾਟਾਬੇਸ ਮੈਨੇਜਮੈਂਟ ਸਿਸਟਮ ਹੈ ਜਿਹਦੇ ਅੰਦਰ ਡਾਟਾ ਟੇਬਲ ਦੀ ਫਾਰਮ 'ਚ ਆਂਦਾ ਹੈ ਤੇ ਟੇਬਲ ਸੂਚਨਾ ਨੂੰ ਰੋ ਅਤੇ ਕਾਲਮਾਂ ਦੀ ਫਾਰਮ 'ਚ ਲਿਖਦਾ ਹੈ। ਨੰਬਰ ਦੋ, D M L। ਇਸ ਦਾ ਪੂਰਾ ਨਾਮ ਹੈ ਡਾਟਾ ਮੈਨੀਪੂਲੇਸ਼ਨ ਲੈਂਗੁਏਜ। ਇਹ S Q L ਦੀ ਇੱਕ ਕੈਟਾਗਰੀ ਹੈ। ਇਹਦੀ ਮਦਦ ਨਾਲ ਅਸੀਂ ਜਿਹੜਾ ਸਾਡਾ ਟੇਬਲ ਹੈ ਉਹਦੇ ਵਿੱਚ ਜਿਹੜੀਆਂ ਰੋਜ਼ ਹੈਗੀਆਂ, ਰਿਕਾਰਡਸ ਹੈਗੇ ਹੈ, ਉਹਨਾਂ ਨੂੰ ਐਡ ਕਰ ਸਕਦੇ ਹਾਂ, ਉਹਨਾਂ ਨੂੰ ਮੋਡੀਫਾਈ ਕਰ ਸਕਦੇ ਹਾਂ, ਉਹਨਾਂ ਨੂੰ ਡਿਲੀਟ ਕਰ ਕਰ ਸਕਦੇ ਹਾਂ ਤੇ ਵੇਖ ਵੀ ਸਕਦੇ ਹਾਂ। ਨੰਬਰ ਤਿੰਨ, D D L। ਇਹਦਾ ਪੂਰਾ ਨਾਮ ਹੈ ਡਾਟਾ ਡੈਫੀਨੇਸ਼ਨ ਲੈਂਗੁਏਜ। ਇਹ ਵੀ S Q L ਦੀ ਇੱਕ ਸਬ ਲੈਂਗੁਏਜ ਹੈਗੀ ਹੈ। ਇਹਦੇ ਅੰਦਰ ਆਪਾਂ ਕੀ ਕਰ ਸਕਦੇ ਹਾਂ, ਜਿਹੜਾ ਟੇਬਲ ਬਣਾਉਂਦੇ ਹਾਂ ਉਸ ਦੇ ਸਟਰਕਚਰ ਤੇ ਮੈਨੀਪੂਲੇਸ਼ਨ ਕਰ ਸਕਦੇ ਹਾਂ ਕਿ ਟੇਬਲ ਕ੍ਰੀਏਟ ਕਰਨਾ ਹੈ, ਟੇਬਲ ਨੂੰ ਅਲਟਰ ਕਰਨਾ ਮਤਲਬ ਮੋਡੀਫਾਈ ਕਰਨਾ ਹੈ, ਜਾਂ ਟੇਬਲ ਨੂੰ ਡ੍ਰੌਪ ਕਰਨਾ ਹੈ, ਮਤਲਬ ਪੂਰਾ ਟੇਬਲ ਖਤਮ ਕਰਨਾ ਹੈ, ਉਹਦੇ ਲਈ D D L ਵਰਤੀ ਜਾਂਦੀ ਹੈ। ਨੰਬਰ ਚਾਰ, D B M S। ਇਸ ਦਾ ਪੂਰਾ ਨਾਮ ਹੈ database ਮੈਨੇਜਮੈਂਟ ਸਿਸਟਮ। ਚੈਪਟਰ ਦਾ ਨਾਮ ਵੀ ਸੇਮ ਹੈ। ਦੱਸਿਆ ਕਿ ਇੱਕ ਸੌਫਟਵੇਅਰ ਹੈ ਜਿਹਦੀ ਮਦਦ ਨਾਲ ਆਪਾਂ ਡਾਟਾਬੇਸ ਨੂੰ ਮੈਨੇਜ ਕਰ ਸਕਦੇ ਹਾਂ, ਮਤਲਬ ਕਿ ਉਹਦਾ ਪ੍ਰਬੰਧਨ ਵੀ ਕਰ ਸਕਦੇ ਹਾਂ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਕਮਾਂਡਸ ਲਾਗੂ ਕਰ ਸਕਦੇ ਹਾਂ। ਨੰਬਰ ਪੰਜ, D B A। D B A ਦਾ ਪੂਰਾ ਨਾਮ ਹੈ ਡਾਟਾਬੇਸ ਐਡਮਿਨਿਸਟ੍ਰੇਟਰ। D B A ਇੱਕ ਤਰ੍ਹਾਂ ਦਾ ਯੂਜ਼ਰ ਹੈ ਜਿਹੜਾ ਡਾਟਾਬੇਸ ਦੇ ਉੱਪਰ ਮਤਲਬ ਕਿ ਪੂਰਾ ਪੂਰਾ ਕੰਟਰੋਲ ਹੁੰਦਾ ਹੈ ਕਿ ਡਾਟਾਬੇਸ ਨੂੰ ਪਾਸਵਰਡ ਪ੍ਰੋਵਾਈਡ ਕਰਨਾ, ਸਿਕਿਉਰਿਟੀ ਪ੍ਰੋਵਾਈਡ ਕਰਨਾ, ਪ੍ਰਾਈਵੇਸੀ ਪ੍ਰਦਾਨ ਕਰਨਾ ਤੇ ਗਲਤ ਡਾਟਾ ਐਂਟਰ ਨਾ ਹੋਵੇ। ਨੰਬਰ ਛੇ, S Q L। ਇਸ ਦਾ ਪੂਰਾ ਨਾਮ ਹੈ ਸਟਰਕਚਰਡ ਕੁਐਰੀ ਲੈਂਗੁਏਜ। ਇਹ ਡਾਟਾਬੇਸ ਦੀ ਇੱਕ ਪ੍ਰੋਗਰਾਮਿੰਗ ਭਾਸ਼ਾ ਹੈ ਜਿਹਦੀ ਮਦਦ ਨਾਲ ਅਸੀਂ ਡਾਟਾਬੇਸ ਤੇ ਮੈਨੀਪੂਲੇਸ਼ਨ ਕਰ ਸਕਦੇ ਹਾਂ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫਿਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ।